ਬਰਾਤ ਉਤਰੀ, ਦੂਜੇ ਪਾਸੇ ਚਾਨਣੀ ਕਲਾਤ ਉਤਰੀ। ਆ ਨੀਂਦਾਂ ਸਾਡੀਆਂ ਨੂੰ ਤਾਂ ਖੁਆਬ ਡੱਸ ਗਏ, ਜਦੋਂ ਸਾਡੇ ਨੈਣਾਂ ਨੂੰ ਜਨਾਬ ਡੱਸ ਗਏ। ਹਾਂ, ਸਾਨੂੰ ਤਾਰਿਆਂ ਨੇ ਆ ਕੇ ਜਦੋਂ ਤਾਰਿਆਂ ਨੇ, ਸਾਨੂੰ ਤਾਰਿਆਂ ਨੇ ਆ ਕੇ ਜਦੋਂ ਦਿੱਤੀਆਂ ਵਧਾਈਆਂ ਜੀ, ਕਮਾਲ ਹੋ ਗਿਆ। ਹਾਏ, ਸਾਡੇ ਸੁੰਨਿਆਂ ਖਿਆਲਾਂ ਵਿੱਚ ਰੌਣਕਾਂ ਲਗਾਈਆਂ ਜੀ, ਕਮਾਲ ਹੋ ਗਿਆ। ਹਾਏ।
ਅੱਜ ਬੜੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਦੇਖੀਦਾ ਤਾਂ ਜਿਹੜੇ ਅਧਿਆਪਕ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਂਦੇ ਆ, ਅੱਜ ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ। ਔਰ ਜਿਹੜੇ ਬੋਲ ਸਾਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾ ਕੇ ਸੁਣਨ ਨੂੰ ਮਿਲਦੇ ਸੀ, ਅੱਜ ਸਰਕਾਰੀ ਸਕੂਲਾਂ ਦੇ ਵਿੱਚ ਬੈਠ ਕੇ ਉਹੀ ਬੋਲ ਸਰਕਾਰੀ ਸਕੂਲ ਨੂੰ ਸਕੂਲ ਲਈ ਸੁਣਨ ਨੂੰ ਮਿਲਦੇ ਤਾਂ ਮਨ ਨੂੰ ਬੜੀ ਖੁਸ਼ੀ ਹੁੰਦੀ। ਚਲੋ, ਸਰਕਾਰ ਦਾ ਧੰਨਵਾਦ, ਜਿਹੜੀ ਬਿਜਲੀ ਦੀ ਗਾਰੰਟੀ ਸੀ ਪੂਰੀ ਕੀਤੀ। ਦੂਸਰੀ ਸੀ ਸਿੱਖਿਆ ਦੇ ਵਿੱਚ ਸੁਧਾਰ ਕਰਾਂਗੇ, ਹੈਲਥ ਦੇ ਵਿੱਚ ਸੁਧਾਰ ਕਰਾਂਗੇ। ਅੱਜ ਵੀਰ ਮੇਰੇ, ਜਿਸ ਸਕੂਲ ਦੇ ਵਿੱਚ ਤੁਸੀਂ ਬੈਠੇ ਹੋ, ਬਤਾਲੀ ਬੱਚੇ ਆ। ਟੋਟਲ ਜਿਹੜਾ ਸਟਾਫ ਆ, ਵਿੱਚੇ ਕੁੱਕ, ਵਿੱਚੇ ਹੀ ਆਂਗਣਵਾੜੀ, ਵਿੱਚੇ ਸਕੂਲ ਦੇ ਸੱਤ ਜਾਣੇ। ਔਰ ਇਸ ਸਕੂਲ ਨੂੰ ਦਸ, ਮੇਰੇ ਖਿਆਲ ਅੱਠ ਲੱਖ ਦੇ ਕਰੀਬ ਜਿਹੜਾ ਗ੍ਰਾਂਟ ਦਿੱਤੀ ਗਈ। ਮੂਨਕਾਂ ਦੇ ਟੀਚਰ ਆ, ਉਹਨਾਂ ਦੀ ਬੇਟੀ ਸਰਕਾਰੀ ਸਕੂਲ 'ਚ ਪੜ੍ਹਦੀ ਸੀ ਔਰ ਪੂਰੇ ਜ਼ਿਲ੍ਹੇ 'ਚੋਂ ਫਸਟ ਆਈ। ਹੌਲੀ ਹੌਲੀ ਰੁਝਾਨ ਬਦਲ ਰਿਹਾ ਔਰ ਅੱਠਵੀਂ ਤੱਕ, ਜਿਸ ਹਿਸਾਬ ਨਾਲ ਭਾਈ ਸਾਹਿਬ ਨੇ ਪਹਿਲਾਂ ਦੱਸਿਆ, ਮੈਂ ਥੋੜਾ ਜਿਹਾ ਕਲੀਅਰ ਹੈ, ਅੱਠਵੀਂ ਤੱਕ ਕਿਸੇ ਬੱਚੇ ਦਾ ਇਲਾਜ, ਬਿਮਾਰ ਹੁੰਦਾ, ਚਾਹੇ ਅੱਠ ਲੱਖ ਲੱਗੇ, ਚਾਹੇ ਦਸ ਲੱਖ ਲੱਗੇ, ਉਹ ਸਾਰਾ ਫ੍ਰੀ ਖਰਚਾ ਸਰਕਾਰ ਦੇ। ਪਹਿਲਾਂ ਕਦੀ ਇਦਾਂ ਦਾ ਨਹੀਂ ਸੀ। ਤੁਸੀਂ ਸਾਰੇ।